ਮੁੱਖ ਮਹਿਮਾਨ ਆ ਚੁੱਕਿਆ ਜੀ, ਤਾੜੀਆਂ ਦੇ ਨਾਲ ਸਵਾਗਤ।
ਚੜੀ ਵੇ ਚੜੀ ਚੜੀ ਆ ਮੇਰਾ ਵੀਰ, ਸੋਹਣ ਦੀ ਲੱਗੀ ਏ ਚੜੀ ਵੇ ਚੜੀ ਪੀੜੇ ਬਈ ਮੇਰਾ ਵੀਰ।
ਆਉਣ ਵਾਲੀ ਪੰਜਾਬੀ ਫਿਲਮ ਦੇ ਕਲਾਕਾਰ ਮਕਬੂਲ
ਘੜੀ ਪੀੜੇ ਮੇਰਾ ਵੀਰ।
ਔਰ ਬਹੁਤ ਹੀ ਖੂਬਸੂਰਤ ਅੰਦਾਜ਼ ਦੇ ਨਾਲ ਸਾਡੇ ਤੀਆਂ ਦੇ ਇਸ ਪ੍ਰੋਗਰਾਮ 'ਚ ਪਹੁੰਚਣ ਤੇ ਤ੍ਰਿਵੈਣੀ ਕਲੱਬ ਇਹਨਾਂ ਦਾ ਜੀ ਆਇਆਂ ਕਹਿੰਦਾ, ਸਵਾਗਤ ਕਰਦਾ। ਹੀਰੋ ਹੀਰੋਇਨ ਸਾਡੇ ਵਿਚਕਾਰ ਨੇ, ਇੱਕ ਵਾਰ ਫਿਰ ਜ਼ੋਰ ਨਾਲ ਤਾੜੀਆਂ।
ਦੀ ਮੈਂ ਡੀਕਦੀ ਵੀਰਾ ਆਇਓ ਪਿਛਲੇ ਵੇ ਇੱਕ ਟਕੇ ਦੀ
ਪੰਜਾਬੀ ਸੱਭਿਆਚਾਰ 'ਚ ਦੋਹੇ ਜਿਹੜੇ ਆ ਉਹ
ਮਿਲਣ ਤੋਂ ਪਿਆਰਿਆ ਸ਼ਹਿਰ
ਬਹੁਤ ਹੀ ਇੱਜ਼ਤ ਤੇ ਸਤਿਕਾਰ ਦੇ ਨਾਲ ਲਾਏ ਜਾਂਦੇ ਆ। ਆਏ ਹੋਏ ਮਹਿਮਾਨਾਂ ਦੇ ਲਈ ਸਾਡੇ ਸੀਨੀਅਰ ਮੈਂਬਰ ਜਸਵੀਰ ਕੌਰ ਭੈਣ ਦੋਹਾ ਲਾ ਕੇ ਸਵਾਗਤ ਕਰਦੇ ਹੋਏ।
ਘੋੜੇ ਚੜ ਕੇ ਵੇ ਆ ਨਾਲ ਭੇਜਾ।
ਬਹੁਤ ਹੀ ਖੂਬਸੂਰਤ ਕਲੱਬ ਦੇ ਮੈਂਬਰ ਵੀਰਪਾਲ ਭੁੰਦੜ ਐਂਡ ਲਖਵੀਰ ਇੱਕ ਗੀਤ ਦੇ ਨਾਲ ਪੰਜਾਬੀ ਦੇ ਮਕਬੂਲ ਕਲਾਕਾਰਾਂ ਦਾ ਸਵਾਗਤ ਕਰਦੇ ਹੋਏ। ਔਰ ਭੈਣ ਜੀ ਉਹਨਾਂ ਤੇ ਫੁੱਲਾਂ ਦੀ ਵਰਖਾ ਕਰ ਰਹੇ ਆ।
ਵੀਰ ਭੈਣਾਂ ਦੇ ਵੇੜੇ ਆਇਆ।
ਕਲੱਬ ਮੈਂਬਰਸ ਪੰਜਾਬੀ ਤੇ ਪੰਜਾਬੀਅਤ ਦੇ ਦੋਹੇ ਲਾ ਕੇ ਸਾਡੇ ਮਹਿਮਾਨਾਂ ਨੂੰ ਜੀ ਆਇਆਂ ਕਹਿ ਰਹੇ ਨੇ।
ਆਈ ਆਵੇ ਵੀਰਨ ਸਾਡਾ ਸਈਓ ਪੈਰ ਜੁੱਤੀ ਨਾ ਪਾਵੇ, ਵੀਰਨ ਸਾਡਾ ਸਈਓ ਪੈਰ ਜੁੱਤੀ ਨਾ ਪਾਵੇ। ਵੀਰ ਆ ਗਿਆ ਸਈਓ ਭੈਣ ਫੁੱਲੀ ਨਾ ਸਮਾਵੇ, ਵੀਰ ਆ ਗਿਆ ਸਈਓ ਭੈਣ ਫੁੱਲੀ ਨਾ ਸਮਾਵੇ।
ਬਹੁਤ ਬਹੁਤ ਸਵਾਗਤ ਹੈ। ਸਾਡੇ ਪੰਜਾਬੀ
ਪਰਫਾਰਮੈਂਸ ਲੈ ਕੇ ਆ ਰਹੀ ਹੈ ਖੂਬਸੂਰਤ।
ਪੰਜਾਬੀ ਦੇ ਬਹੁਤ ਅੱਛੇ ਕਲਾਕਾਰ। ਫਿਲਮ ਅਸੀਂ ਦੱਸਾਂਗੇ, ਸਸਪੈਂਸ ਬਣਾ ਕੇ ਰੱਖਿਆ ਹੈ, ਕਿਉਂਕਿ ਆਪਾਂ ਇਹਨਾਂ ਤੋਂ ਉਹਦੀ ਪਰਫਾਰਮੈਂਸ ਜਿਹੜੀ ਦੇਣੀ ਹੈ ਉਹ ਇੱਥੇ ਹੀ ਕਰਵਾਉਣੀ ਹੈ ਆਪਾਂ ਫਿਲਮ ਦੀ ਪ੍ਰਮੋਸ਼ਨ, ਤਾਂ ਕਿ ਫਿਰ ਆਪਾਂ ਸਾਰੇ ਇਹਨਾਂ ਤੋਂ ਫਾਇਦਾ ਵੀ ਲਈਏ। ਫਿਲਮ ਦੇ ਵਾਸਤੇ ਟਿਕਟਾਂ ਵਿੱਚ ਕੰਸੈਸ਼ਨ ਵੀ ਲਵਾਂਗੇ। ਤਾੜੀਆਂ ਮਾਰ ਦਿਓ ਜ਼ੋਰਦਾਰ। ਲੈ ਸਾਡੇ ਕਲਾਕਾਰਾਂ ਨੂੰ ਜੇ ਖੜੇ ਰੱਖੋਗੇ ਤਾਂ ਫਿਰ ਉਹ ਆਪਾਂ ਨੂੰ ਕਿੱਥੋਂ ਗਾਉਣ ਦੇਣਗੇ ਕੰਸੈਸ਼ਨ? ਆ ਜਾਓ ਪੁੱਤਰ ਇੱਧਰ। ਇੱਕ ਚੇਅਰ ਦੋ ਰਸ਼ਪਾਲ, ਇੱਥੋਂ ਫੜਾਇਓ ਬੇਟਾ। ਆਓ ਦੇ ਦਿਓ ਪਰਲੀ ਕੁਰਸੀ ਤੇ ਲੈ ਲੈ ਬੇਟਾ, ਉੱਥੇ ਲੈ ਲਓ ਨਾਲ।
ਕੀ ਕਰੀਏ, ਬੀਬੀਆਂ ਦਾ ਪ੍ਰੋਗਰਾਮ ਹੈ, ਫਿਰ ਬੀਬੀਆਂ ਨੂੰ ਅਸੀਂ ਸੀਟਾਂ ਤੋਂ ਉਠਾਉਂਦੇ ਨਹੀਂ ਵੀ ਚਲੋ ਬੈਠ ਜਾਓ, ਕੋਈ ਨਹੀਂ। ਚਲੋ ਹਰਪਿੰਦਰ, ਅਗਲੀ ਪਰਫਾਰਮੈਂਸ ਦੇ ਦਿਓ ਆਪਣੇ ਗੈਸਟਾਂ ਨੂੰ ਦਿਖਾਓ।
ਹਾਂਜੀ, ਪਰਫਾਰਮੈਂਸ ਲੈ ਕੇ ਆ ਰਹੇ ਸਰੋਜ।